ਮਾਜੂਬ ਐਸਐਸਪੀ ਸਾਹਿਬ ਜਦੋਂ ਆਤੀ ਸ਼੍ਰੀ ਹਰਵਿੰਦਰ ਸਿੰਘ ਜੀ ਉਹਨਾਂ ਜੁੱਧ ਨਸ਼ਾ ਹਰੂ ਜੋ ਪੰਜਾਬ ਸਰਕਾਰ ਨੇ ਚਲਾਇਆ ਗਿਆ ਅਤੇ ਉਹਨਾਂ ਵਰਗੇ ਜੋ ਭੜੇ ਅੰਸਰਾਂ ਦੇ ਉਹ ਜਿਹੜੇ ਮਾੜੇ ਅੰਸਰ ਜਿਹੜੇ ਗਰੁੱਪਾ ਹੋਆ ਕਰਦੇ ਆ ਉਹਨਾਂ ਦੇ ਸਬੰਧ ਵਿੱਚ ਇੱਕ ਸਪੈਸ਼ਲ ਵੇਸ਼ਨ ਚਲਾਇਆ ਗਿਆ ਜਿਸ ਨੂੰ ਉਸ ਸਮੇਂ ਸਰਵਤਾ ਮਿਲੀ ਜਦੋਂ ਐਸਐਚਓ ਕੁਲਵਿੰਦਰ ਸਿੰਘ ਬਿਰਗਾ ਉਸ ਦੀ ਸਪੈਸ਼ਲ ਟੀਮ ਦੇ ਚਾਰ ਮੈਂਬਰੀ ਜਿਹੜੇ ਹੈਗੇ ਸਨ ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਸੀ ਉਹਦੇ ਵਿੱਚ ਇੱਕ 10 11 ਤਰੀਕ ਦੀ ਵਾਰਦਾਤ ਹੈ ਸੀ ਜੂਨ ਦਿਓ ਦੇ ਵਿੱਚ ਖੇਲਾ ਪਿੰਡ ਜਿਹੜਾ ਸੀ ਉੱਥੇ ਗੂੜੀ ਚੱਲੀ ਸੀ ਤੇ ਮਾਰ ਦੇਣ ਦੀ ਨੀਤ ਨਾਲ ਤਿੰਨ ਜਿਹੜੇ ਨੌਜਵਾਨ ਸੀ ਦੋ ਮੋਟਰਸਾਈਕਲਾਂ ਤੇ ਆਏ ਸੀ ਉਹਨਾਂ ਨੇ ਹਮਲਾ ਕੀਤਾ ਸੀ ਘਰ ਦੇ ਵਿੱਚ ਜਸਪ੍ਰੀਤ ਸਿੰਘ ਦੇ ਜੀ ਤੇ ਤਕਨੀਕੀ ਢੰਗ ਨਾਲ ਅਤੇ ਹਿਊਮਰ ਰਿਸੋਰਸ ਨਾਲ ਉਹਦੇ ਪੇਸ਼ਾ ਕਰਦਿਆਂ ਹੋਇਆ ਉਹਨਾਂ ਨੂੰ 16 ਤਰੀਕ ਨੂੰ ਜਿਹੜਾ ਸੀ ਕਾਮਯਾਬੀ ਮਿਲੀ ਜਿਹਦੇ ਵਿੱਚ ਉਹਨਾਂ ਦੋ ਦੋਸ਼ੀ ਜਿਹੜੇ ਉਹ ਗ੍ਰਸਤਾਰ ਕਰ ਲਏ ਨੇ ਜੀ ਉਹਨਾਂ ਕੋ ਵਾਰਦਾਤ ਵਿੱਚ ਵਰਤਿਆ ਹੋਇਆ ਪਿਸਤਲ 7.65 ਜੀ ਦੋ ਮੈਗਜ਼ੀਨ ਤੇ ਸੱਤ ਜੰਦਾ ਰੋਲ ਬਰਾਮਦ ਕੀਤੇ ਆ ਤੇ ਜਿਹੜਾ ਮੋਟਰਸਾਈਕਲ ਗੁੱਲਟ ਉਹਨਾਂ ਨੇ ਵਾਰਦਨ ਵਿੱਚ ਵਰਤਿਆ ਸੀ ਉਹ ਵੀ ਬਰਾਮਦ ਕਰ ਲਿਆ ਸਰ ਇਹ ਗੋਲੀਆਂ ਚਲਾਉਂਦਾ ਰੀਜ਼ਨ ਕੀ ਸੀ ਕਿਉਂ ਚਲਾਈਆਂ ਗੁਲੀਆਂ ਨਹੀਂ ਸੀ ਇਹ ਦੋ ਪਰਿਵਾਰ ਨੇ ਇੱਕੋ ਪਿੰਡ ਤੇ ਰਹਿਣ ਵਾਲੇ ਨੇ ਕਿ ਜਿਹੜਾ ਬੇਸਟ ਹੈਗਾ ਗੁਰਮਖ ਸਿੰਘ ਜਿਹੜਾ ਇਹ ਇਸ ਟਾਈਮ ਯੂਐਸਏ ਰਹਿ ਰਿਹਾ ਹੈਗਾ ਜੀ ਕਿ ਜਿਹੜਾ ਮਕਦਮੇ ਦਾ ਮਧਈਆ ਜਸਪੀਤ ਸਿੰਘ ਦਾ ਬੇਟਾ ਹੈਗਾ ਮਨਜਿੰਦਰ ਸਿੰਘ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀ ਜੀ ਤੇ ਇਹਨੇ ਇਹ ਦੋਸ਼ੀ ਜਿਹੜੇ ਹੈ ਕਰਕੇ ਤੇ ਇਹ ਕਾਰਵਾਈ ਕਰਵਾਈ ਇਹ ਜਿਹੜੀ ਦੋਸ਼ੀ ਹੈ ਸਰ ਇਹ ਪਹਿਲਾਂ ਵੀ ਇਦਾਂ ਦੀ ਆਵਾਜ਼ ਤਾਂ ਨੂੰ ਨਹੀਂ ਆਉਂਦੀ ਨਹੀਂ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕੀਤਾ ਗਿਆ ਵਾ ਪ੍ਰੀਵੀਅਸ ਰਿਕਾਰਡ ਦੇ ਵਿੱਚ ਇਹਨਾਂ ਦੇ ਖਿਲਾਫ ਜ ਕੋਈ ਐਫ ਆਈ ਆਰ ਨਹੀਂ ਹੈਗੀ ਇਹਨਾਂ ਦਾ ਪੁਲਿਸ ਮੈਨਰ ਲੈ ਕੇ ਵੀ ਇਹਨਾਂ ਨੇ ਮਾਰਦਾ ਕਿਦਾਂ ਕੀਤੀ ਕਿਤੇ ਕਹਿਣ ਤੇ ਕੀਤੀ ਕੁਛ ਨੁਸਖੀ ਹੈਗੀ ਆ ਤਾਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਹੋ ਵੀ ਕੰਮ ਦਿਸਾ ਜਾਵੇਗਾ ਸਰ ਬੇਸਿਕਲੀ ਹੈ ਕਿਤੇ ਨੇ ਦੋਨੇ ਜਿਹੜੇ ਵਿਅਕਤੀੜੇ ਇਹ ਦੋਨੋਂ ਜਿਹੜੇ ਧਰਮ ਕੋਠਾ ਦੇ ਨੂੰ ਬਲੋਂਗ ਕਰਦੇ ਨੇ ਦੋਸ਼ੀ ਬਾਈ ਨੇ ਵੀ ਹੈਗੇ ਆ ਇਹਨਾਂ ਦੇ ਕਲਪ੍ਰੀਤ ਸਿੰਘ ਔਰ ਸੁਲਵਲੀ ਹੈਗਾ ਜੀ ਇੱਕ ਵਿਕਰਮਜੀਤ ਸਿੰਘ ਲਸਕਾਲੂ ਹੈ ਇਹਨੇ ਦੋਨੋਂ ਦੋਸ਼ੀ ਉਸਾਰ ਕਰ ਲੈਨੇ ਤੀਸਰਾ ਦੋਸ਼ੀ ਜਿਹੜਾ ਉਹ ਜੀਤਵਾਲ ਨਾਲ ਸੰਬੰਧਤ ਹੈਗਾ ਉਹਦਾ ਖਲਾਸਾ ਪੁਰਾਣੇ ਤਫਤੀਸ਼ ਅਹੀ ਬਾਅਦ ਦੇ ਵਿੱਚ ਕਰਾਂਗੇ ਠੀਕ ਹੈ ਸਰ ਜਿਹੜਾ ਅਸਲਾ ਬ੍ਰਾਂਧ ਹੋਇਆ ਉਹ ਲਾਇਸੈਂਸੀ ਹੈ ਜਾਂ ਨਜਾਇਜ਼ ਹੈ ਇਹ ਨਜਾਇਜ਼ ਅਸਲਾ ਸੀ ਨਾ ਕੋਈ ਲਾਇਸੈਂਸੀ ਅਸਲਾ ਨਹੀਂ ਹੈਗਾ ਇਹ ਇਨਲੀਗਲ ਵੈਪਨ ਜਿਹੜਾ ਵਾ ਉਹ ਅਹੀਂ ਬ੍ਰਾਂਧ ਕੀਤਾ ਹੈਗਾ